ਫੋਨ ਤਾਂ ਹੁੰਦੇ ਬੰਦ ਹੈ ਜੀ, ਇਹਨਾਂ ਦੇ ਚੱਲਦੇ ਹੀ ਘੱਟ।
ਮੈਡਮ, ਮੁੰਡੇ ਰੱਖੇ ਹੋਏ ਨੇ ਜੀ, ਆਪ ਨਹੀਂ ਕੰਮ ਕਰਦੇ।
ਨਹੀਂ, ਪਟਵਾਰ
ਪੰਜ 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 ਹਜ਼ਾਰ।
ਇਹਨਾਂ ਨੇ ਬੰਦੇ ਆਪ ਰੱਖੇ ਨੇ ਜੀ।
ਤੁਸੀਂ ਮੇਰੇ ਦਫ਼ਤਰ ਦੇ ਬਾਹਰ ਰਿਪੋਰਟ ਕਰੋ। ਤੁਸੀਂ ਪਟਵਾਰੀ ਨਹੀਂ ਸ਼ਿਫਟ ਕਰਨੀ, ਮੇਰੇ ਦਫ਼ਤਰ ਦੇ ਬਾਹਰ ਬੈਠੋ, ਪੀਏ ਨਾਲ ਬੈਠੋ। ਨਹੀਂ ਕਰਨਾ। ਕਿਉਂ ਖਰਾਬ ਕਰਦੇ ਹੋ ਲੋਕਾਂ ਨੂੰ? ਕਿਉਂ ਖੱਜਲ ਖੁਆਰ ਕਰਦੇ ਹੋ?
ਨਹੀਂ ਮੈਮ, ਪਤਾ ਕੀ, ਇਹਦੇ ਵਿੱਚ ਜਲਾਲਾਬਾਦ ਦਾ ਸਰਕਲ ਹੀ ਇੱਕ ਬਹੁਤ ਜ਼ਿਆਦਾ ਹੈਵੀ ਹੈ, ਬਹੁਤ ਜ਼ਿਆਦਾ।
ਫਿਰ ਛੱਡ ਦਈਏ ਕੰਮ ਕਰਨਾ?
ਨਹੀਂ ਮੈਮ, ਜਿੰਨਾ ਪੋਸੀਬਲ ਹੁੰਦਾ।
ਇਹਦਾ ਮਤਲਬ ਤੁਹਾਡੇ ਤੋਂ ਨਹੀਂ ਹੁੰਦਾ?
ਨਹੀਂ ਮੈਮ, ਜਿੰਨਾ ਪੋਸੀਬਿਲਿਟੀ ਹੈਗੀ ਹੈ, ਕਿਉਂਕਿ ਇਹਦੇ ਚ ਇੱਕ ਤਾਂ ਟੈਕਸ ਐਂਟਰੀਆਂ ਦੀ ਬਹੁਤ ਜ਼ਿਆਦਾ ਦਿੱਕਤ ਹੈ, ਜਿਹਦੇ ਕਰਕੇ ਕਈ ਤਾਂ ਇੰਤਕਾਲ ਨਹੀਂ, ਐਂਟਰੀਆਂ ਨਹੀਂ ਪੈਂਦੀਆਂ ਉਹਨਾਂ ਦੀਆਂ ਤੇ ਉਹ
ਇਹਨਾਂ ਇਹ ਤਾਂ ਤੁਹਾਡੇ ਸਾਹਮਣੇ ਦੱਸ ਰਹੇ ਆ, ਦੱਸੋ ਇਹਨਾਂ ਦੇ।
ਤੁਹਾਡਾ
ਮੈਮ, ਸਾਡੇ ਅਹ, ਲੋਕ ਆਉਂਦੇ ਆ ਜੀ, ਦੱਸਦੇ ਆ ਜੀ, ਲੇਕਿਨ ਇਹਨਾਂ ਨੂੰ ਫੋਨ ਜਦੋਂ ਕਰੀਦਾ ਉਸ ਤੋਂ ਬਾਅਦ ਵੀ ਨਹੀਂ ਕੋਈ, ਫਿਰ ਵੀ ਖੱਜਲ ਖੁਆਰੀ। ਜੇ ਤਾਂ ਪੰਜ ਹਜ਼ਾਰ ਦੇਤਾ ਜੀ ਤਾਂ ਕੰਮ ਹੋ ਗਿਆ ਜੀ।
ਨਹੀਂ, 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 ਭਾਈ।
ਮੈਂ ਵੀ ਤਾਂ ਰਿਟਰਨ ਕੰਪਲੇਂਟਾਂ ਦਿਆਂਗਾ ਜੀ।
ਜੀ, ਇਹਨਾਂ ਨੰਬਰ ਹਮੇਸ਼ਾ ਸਵਿਚ ਆਫ ਹੁੰਦਾ ਜੀ।
ਹੁਣ ਦਸ ਦਿਨ ਪਹਿਲਾਂ ਫੋਨ ਕੀਤਾ ਗਿਆ ਸੀ,
ਪੰਜ ਤੋਂ ਦਸ ਹਜ਼ਾਰ ਰੁਪਏ ਹੈਗਾ ਜੀ, ਵੀਹ ਹਜ਼ਾਰ
ਰਿਟਰਨ ਤੁਹਾਨੂੰ ਦਿਆਂਗੇ ਜੀ, ਤੁਹਾਨੂੰ ਰਿਟਰਨ ਦਿਆਂਗੇ।
ਕੰਮ ਸੀਗਾ।
ਇਹਨਾਂ ਨੇ ਅੱਗੇ ਬੰਦੇ ਹੋਰ ਰੱਖੇ।
ਇਹਨਾਂ ਦੀ ਇਨਕੁਆਇਰੀ ਕਰੋ।
ਇਹਨਾਂ ਦੇ ਨਾ ਬੰਦੇ ਹੋਰ ਰੱਖੇ ਜੀ, ਆਪ ਤਾਂ ਬੈਠਦੇ ਨਹੀਂ।
ਲਿਖ ਕੇ ਦਿਓ।
ਦੇ ਦਿੰਦੇ।
ਲਿਖ ਦਿੰਦੇ।
ਲਿਖ ਕੇ ਦਿਓ।
ਹੁਣ ਦਸ ਦਿਨ ਪਹਿਲਾਂ ਅਸੀਂ ਵੀ ਕੋਈ ਕੰਮ ਸੀ, ਫੋਨ ਕੀਤਾ ਸੀ, ਇਹਨਾਂ ਦਾ ਸਵਿਚ ਆਫ ਹੀ ਆਉਂਦਾ। ਜੇ ਬੈਲ ਜਾਂਦੀ ਤਾਂ ਚੱਕਦੇ ਨਹੀਂ ਜੀ ਫੋਨ। ਦਫ਼ਤਰ ਜੇਕਰ ਇੱਥੇ ਜਾਈਏ ਤਹਿਸੀਲ ਦੇ ਵਿੱਚ ਤਾਂ ਕਹਿੰਦੇ ਪਟਵਾਰੀ ਸਾਹਿਬ ਇੱਥੇ ਬੈਠਦੇ ਹੀ ਨਹੀਂ। ਪਹਿਲਾਂ ਇਹਨਾਂ ਨੂੰ ਪੁੱਛੋ ਵੀ ਇਹਨਾਂ ਦੇ ਦਫ਼ਤਰ ਕਿੱਥੇ ਕਿੱਥੇ ਨੇ ਜੀ।
ਸਾਈਡ ਤੇ ਬੈਠਦੇ ਨੇ, ਜਿੱਥੇ ਪੈਸੇ ਲੈਣੇ ਹੋਣ ਬੰਦੇ ਬਿਠਾ ਛੱਡੇ ਜੀ ਉੱਥੇ ਆਪਦੇ।
ਆਪਾਂ ਹੁਣ ਚੱਲਦੇ ਰਹਿੰਦੇ ਪਟਵਾਰਖਾਨੇ, ਜੇ ਕੋਈ ਪਟਵਾਰੀ ਬੈਠਾ ਹੋਵੇ ਜੀ।
ਇੰਤਕਾਲ ਤਿੰਨ ਸਾਲ ਤੋਂ ਨਹੀਂ ਚੜਿਆ। ਮੈਂ ਉਹਨਾਂ ਨੂੰ ਬੜੀ ਵਾਰੀ ਫੋਨ ਕੀਤਾ, ਫੋਨ ਨਹੀਂ ਰਿਸੀਵ ਕਰ।
ਅਗਲੇ ਪੰਦਰਾਂ ਮਿੰਟ ਚ ਇੰਤਕਾਲ ਚੜਿਆ ਹੋਣਾ ਚਾਹੀਦਾ।
ਕੋਈ ਨਹੀਂ।
ਅਗਰ ਸਹੀ ਹੈ ਤਾਂ।
ਹਾਂਜੀ ਹਾਂਜੀ ਮੈਮ, ਦੇਖਦੇ ਹਾਂ।
ਔਰ ਤੁਹਾਡੇ ਕੋਲ ਇੰਤਕਾਲ ਪੈਂਡਿੰਗ ਕਿੰਨੇ ਪਏ?
ਬੜੇ
ਪੈਂਡਿੰਗ ਤਾਂ ਬਹੁਤ ਪਏ ਨੇ ਜੀ।
ਪਤਾ ਹੀ ਨਹੀਂ।
ਨਹੀਂ ਮੈਂ ਮੇਰੇ ਵੱਲੋਂ ਐਂਟਰੀਆਂ ਹੋਈਆਂ ਹੋਈਆਂ ਸਾਰੀਆਂ।
ਕੰਨ ਕੋ ਤਾਂ ਨਾ।
ਕੋਈ ਕਾਨੂੰਗੋ ਲੈਵਲ ਤੇ, ਸੀਆਰ ਸਾਹਿਬ ਦੇ ਲੈਵਲ।
ਤੁਸੀਂ ਚੈੱਕ ਕਿਉਂ ਨਹੀਂ ਕਰਦੇ? ਇਹ ਟ੍ਰਾਂਸਫਰ ਕਰੋ ਜੀ, ਪੈਂਡਿੰਗ ਇਨਕੁਆਇਰੀ।
ਕੀ ਨਾਮ ਜੀ ਤੁਹਾਡਾ?
ਟ੍ਰਾਂਸਫਰ ਕਰੋ ਐਂਡ ਮੇਰੇ ਦਫ਼ਤਰ ਦੇ ਬਾਹਰ।
ਤੁਸੀਂ ਇਹ ਚੈੱਕ ਕਰਿਆ ਕਰੋ ਤੁਸੀਂ।
ਕੀ ਚੈੱਕ ਕਰਦੇ ਹੋ ਤੁਸੀਂ? ਤੁਹਾਡੇ ਸਾਹਮਣੇ ਕੰਪਲੇਂਟ ਚੱਲੀ। ਹੋਰ ਕਿਹਨਾਂ ਕਿਹਨਾਂ ਦੇ ਇੰਤਕਾਲ ਪੈਂਡਿੰਗ?
ਮੈਡਮ ਜੀ, ਆਹ ਦੇਖੋ ਜੀ, ਦੋ ਹਜ਼ਾਰ ਤੇਰਾਂ ਚੌਦਾਂ ਚ ਸਾਡਾ ਚਾਲੀ ਸਾਲ ਤੋਂ ਮੇਰੇ ਨਾਲ ਚੱਲਿਆ। ਅਠਾਰਾਂ ਉੱਨੀ ਲਿਖੀ ਹੈ ਜੀ, ਇਹ ਮਿਸ ਹੋ ਗਈ ਜੀ, ਇਹ ਇਹ ਵੀ ਮਿਸ ਹੋ ਗਈ। ਆਹ ਸਾਰੇ ਦੇ ਹਵਾਲੇ ਆ। ਮੈਂ ਤਹਿਸੀਲਦਾਰ ਸਾਹਿਬ ਨੂੰ ਮਿਲਿਆ, ਉਸ ਤੋਂ ਬਾਅਦ ਇਹਨਾਂ ਨਾਲ ਫਰਦ ਬਦਲ ਬੁਲਾਈ ਹੈ। ਮੈਨੂੰ ਛੇ ਮਹੀਨੇ ਹੋ ਗਏ। ਪਹਿਲਾਂ ਕੈਂਪ ਲੱਗਾ ਸੀ ਫਰਵਰੀ ਵਿੱਚ, ਉਦੋਂ ਦਾ ਮੈਂ ਰੋਈ ਜਾਂਦਾ ਵਿੱਚ ਔਰ ਮੇਰੇ ਜੈਨੂਅਨ ਕੰਮ ਨੇ। ਪਿਛਲੀ ਜਮਾਬੰਦੀ ਮੇਰੇ ਨਕਲਾਂ ਮਿਲੀਆਂ ਨੇ, ਓਕੇ ਨੇ। ਨਵੀਂ ਵਿੱਚ ਆ ਕੇ ਕਹਿੰਦੇ ਜੀ ਉਹ ਮਿਸ ਹੋ ਗਈ ਪਿਛਲੇ ਪਟਵਾਰੀ, ਕਹਿੰਦੇ ਤੇ ਕਾਰਵਾਈ ਕਰੋ ਜਿਹੜਾ ਮਿਸ ਕਰ ਗਿਆ। ਇੰਨੇ ਮੇਰੇ ਘੱਟੋ ਘੱਟ ਹਜ਼ਾਰਾਂ ਕੇਸ ਨੇ ਜਲਾਲਾਬਾਦ ਦੇ ਜਿਨ੍ਹਾਂ ਦੇ ਮਿਸ ਹੋਏ ਨੇ, ਨਵੇਂ ਇੰਤਕਾਲ ਦੇ ਵਿੱਚ ਨਵੀਂ ਜਮਾਬੰਦੀ ਨਾ ਹੀ ਨਹੀਂ ਆਏ, ਚੱਕੇ।
ਨਹੀਂ ਨਹੀਂ ਨੌਕਰੀ ਕਰਨੀ ਹੁੰਦੀ ਤਾਂ ਛੱਡ ਦਿਓ, ਕਿਉਂ ਲੋਕਾਂ ਨੂੰ ਖੱਜਲ ਖੁਆਰ ਕਰਦੇ ਹੋ?